ਅੱਜ ਦੀਆਂ ਤਾਜ਼ਾ ਖਬਰਾਂ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਪੱਪੂ ਕਰਿਆਨੇ ਵਾਲਾ ਕਦੋਂ ਦਾ ਮੂੰਹ ਚੁੱਕ ਕੇ ਵੇਟ ਕਰਨੇ ਹੈ ਕਿ ਕਦੋਂ ਤੁਸੀਂ ਆਓਗੇ ਤੇ ਕਦੋਂ ਮੈਂ ਆਪਣੀ ਬਕਵਾਸ ਤੁਹਾਨੂੰ ਸੁਣਾਵਾਂਗਾ। ਅੱਜ ਦੀਆਂ ਤਾਜ਼ਾ ਖਬਰਾਂ ਵਿੱਚ ਗੱਲ ਇਹ ਆ ਕਿ ਅੰਮ੍ਰਿਤਸਰ ਦੀ ਸ਼ਿਮਲਾ ਮਾਰਕੀਟ ਵਿੱਚ ਇੱਕ ਯੁਵਕ ਤੇ ਯੁਵਿਕਾ ਜਦੋਂ ਆਪਣੇ ਵਿਆਹ ਦੀ ਸ਼ਾਪਿੰਗ ਕਰ ਰਹੇ ਸੀ ਤਾਂ ਇੱਕ ਤੀਸਰਾ ਮੁੰਡਾ ਆ ਕੇ ਇਹਨਾਂ ਦੋਨਾਂ ਦੇ ਨਾਲ ਲੜਨ ਲੱਗ ਪਿਆ ਤੇ ਕਹਿਣ ਲੱਗ ਪਿਆ, ਇਹਦਾ ਤੇ ਮੇਰੇ ਨਾਲ ਵਿਆਹ ਹੋਣਾ ਸੀ, ਇਹ ਕਿੱਧਰ ਤੁਰੀ ਫਿਰੰਦੀ ਆ। ਭਾਜੀ ਇੰਨੇ ਚਿਰ ਦੇ ਵਿੱਚ ਮੰਗੇਤਰ ਕਹਿੰਦਾ ਕਿ ਇਹਦਾ ਤੇ ਮੇਰੇ ਨਾਲ ਥੋੜੇ ਦਿਨਾਂ ਤੱਕ ਵਿਆਹ ਹੈ। ਭਾਜੀ ਦੋਨਾਂ ਦੇ ਵਿੱਚ ਗਰਮਾ ਗਰਮੀ ਵੱਧ ਗਈ ਤੇ ਭਾਜੀ ਇੰਨੀ ਜ਼ਿਆਦਾ ਵਧੀ ਕਿ ਲੋਕਾਂ ਨੇ ਛੜਾਂ ਦੀ ਜਗ੍ਹਾ ਫੋਟੋਆਂ ਖਿੱਚਣੀਆਂ ਸ਼ੁਰੂ ਕਰ ਦਿੱਤੀਆਂ। ਤੁਹਾਨੂੰ ਤਾਂ ਪਤਾ ਹੀ ਹੈ ਬੇਸ਼ਰਮ ਲੋਕ ਜ਼ਿਆਦਾ ਨੇ। ਤੇ ਜਿੰਨੇ ਵੀ ਫੋਨ ਦੇ ਵਿੱਚ ਫੋਟੋਆਂ ਖਿੱਚੀਆਂ ਗਈਆਂ ਸੀ, ਉਹਨਾਂ ਫੋਟੋਆਂ ਨੂੰ ਅਸੀਂ ਕਲੈਕਟ ਕੀਤਾ ਤੇ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਇਹ ਪਹਿਲੀ ਚੈੱਕ ਕਰੋ, ਆਹ ਵੇਖੋ ਜੀ। ਹਾਂ, ਇਹ ਮੁੰਡਾ ਰੋਲਾ ਪਾਉਣ ਦਾ ਜਿਹੜਾ ਬॉयਫ੍ਰੈਂਡ ਸੀ ਤੇ ਜਿਹੜਾ ਮੰਗੇਤਰ ਉਹ ਤੇ ਸ਼ਰਮਿੰਦਾ ਜਿਹਾ ਹੋ ਗਿਆ, ਧੌਣ ਥੱਲੇ ਸੁੱਟ ਕੇ ਬੈਠਾ। ਤੇ ਕੁੜੀ ਵੱਲ ਵੇਖੋ ਵੇਖੋ ਵੇਖੋ, ਦੰਦ ਕੱਢਦੀ ਕਿੱਦਾਂ ਬੇਸ਼ਰਮ ਕਿਸੇ ਥਾਂ ਦੀ। ਇਹਨਾਂ ਦੋਨਾਂ ਦੀ ਭਾਜੀ ਆਪਸ ਦੇ ਵਿੱਚ ਬਹਿਸ ਵਧੀ ਹੈ ਤੇ ਲੜਾਈ ਹੋਈ ਹੈ। ਲੜਾਈ ਦੀ ਫੋਟੋ ਵੇਖੋ, ਆਹ ਵੇਖੋ ਜੀ, ਵਿਚਾਰੇ ਬਗਾਨੇ ਮਾਵਾਂ ਦੇ ਪੁੱਤ ਦੋਨੋਂ ਲੜ ਪਏ ਆਪਸ ਦੇ ਵਿੱਚ। ਭਾਜੀ ਇੰਨੇ ਦੇਰ ਨੂੰ ਨਾ ਮੰਗੇਤਰ ਨੇ ਮੁੰਡੇ ਬੁਲਾ ਲਏ ਤੇ ਇਕੱਲੇ ਉਹਦੇ ਬॉयਫ੍ਰੈਂਡ ਨੂੰ ਪੈ ਗਏ, ਟੁੱਟ ਗਿਆ। ਭਾਜੀ ਕਿਸੇ ਨੇ ਛਡਾਇਆ ਵੀ ਨਹੀਂ। ਭਾਜੀ ਬॉयਫ੍ਰੈਂਡ ਕਿਹੜਾ ਘੱਟ ਹੀ, ਉਹਨੇ ਬੰਦੇ ਚਾਰ ਬੁਲਾਏ ਲੈ। ਇੱਧਰ ਵੇਖ, ਜੋ ਜਹਾਨ ਦੇ ਭੰਗੀ ਨੇ ਛੇੜੀਏ ਲੈ ਆਂਦੇ, ਰੋਡ ਤੇ ਬਹਿ ਗਏ ਉੱਤੇ ਗਏ। ਸ਼ਿਮਲਾ ਮਾਰਕੀਟ ਦੀਆਂ ਗੱਡੀਆਂ ਇੱਧਰ ਉੱਧਰ ਆਣਾ ਜਾਣਾ ਬੰਦ ਹੋ ਗਈਆਂ। ਕੋਈ ਪੁਲਿਸ ਨਾ ਆਵੇ, ਕੋਈ ਬੰਦਾ ਨਾ ਆਵੇ, ਕੋਈ ਛਡਾਣ ਨਾ ਆਵੇ। ਭਾਜੀ ਇੰਨੇ ਚਿਰ ਨੂੰ ਨਾ ਪੁਲਿਸ ਨੂੰ ਪਤਾ ਲੱਗ ਗਿਆ। ਓਏ ਹੋਏ ਹੋਏ, ਜਿੱਦਾਂ ਹੀ ਪੁਲਿਸ ਆਈ ਤੇ ਪੁਲਿਸ ਨੇ ਕਹਿ ਦਿੱਤਾ ਆਉਂਦੇ ਹੀ। ਭਾਜੀ ਇੰਨੀਆਂ ਗੱਲਾਂ ਸੁਣਦੇ ਮੁੰਡੇ ਨਾ ਪੂੰਛਾਂ ਤਾਂ ਚੁੱਕ ਕੇ ਭੱਜੇ ਜਾਣ ਅੱਗੇ ਲੱਗ ਕੇ ਗਏ। ਬਸ ਫਿਰ ਭਾਜੀ ਮਸਲਾ ਹੱਲ ਹੋਇਆ। ਫਿਰ ਓਨੇ ਚਿਰ ਨੂੰ ਕੁੜੀ ਦੇ ਟੱਬਰ ਵਾਲੇ ਵੀ ਆਏ ਗਏ, ਚਾਚੇ ਮਾਮੇ ਤਾਏ ਇਹ। ਹੁਣ ਉਹਨਾਂ ਨੂੰ ਕੁੜੀ ਦੀਆਂ ਕਰਤੂਤਾਂ ਵੀ ਤੇ ਥੋੜ੍ਹੀਆਂ ਜਿਹੀਆਂ ਪਤਾ ਲੱਗ ਹੀ ਗਈਆਂ। ਹੁਣ ਸਾਰੇ ਸਿਆਣਿਆਂ ਨੇ ਰਲ ਕੇ ਇਹ ਫੈਸਲਾ ਕੀਤਾ ਹੈ ਕਿ ਮੁੰਡੇ ਦਾ ਦੋਨੋਂ ਸਹੀ ਹੈ, ਕੁੜੀ ਥੋੜ੍ਹੀ ਜਿਹੀ ਲੁੱਚੀ ਹੈ। ਤੇ ਆਉਣ ਵਾਲੀ ਪੂਰਨਮਾਸ਼ੀ ਦੀ ਰਾਤ ਨੂੰ ਜਿਹੜਾ ਇਹ ਮੁੰਡਾ ਉੱਚੀ ਹੂਕ ਦੇ ਵਿੱਚ ਆਵਾਜ਼ ਮਾਰੇਗਾ, ਜਿਵੇਂ ਕਿ ਆਊ, ਉਹਦਾ ਵਿਆਹ ਉਸੇ ਕੁੜੀ ਨਾਲ ਕਰ ਦਿੱਤਾ ਜਾਏਗਾ। ਹੁਣ ਤੁਸੀਂ ਇਹ ਨਾ ਕਹੋ ਕਿ ਮੇਰੀ ਵੀ ਹੂਕ ਬਹੁਤ ਵਧੀਆ ਹੈ, ਮੈਂ ਐਕਚੁਅਲੀ ਮੰਗਿਆ ਜਾ ਚੁੱਕਿਆ, ਮਤਲਬ ਕਿ ਮੇਰਾ ਵਿਆਹ ਹੋਣ ਵਾਲਾ ਹੈ ਉਸੇ ਕੁੜੀ ਦੀ ਕਜ਼ਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਫੇਰ ਮਿਲਦੇ ਹਾਂ। ਪੱਪੂ ਕਰਿਆਨੇ ਵਾਲਿਆਂ ਨੂੰ ਵੇਟ ਰਹੇਗੀ ਤੁਹਾਡੀ ਜੀ। ਸਤਿ ਸ਼੍ਰੀ ਅਕਾਲ।